Hello my YouTube family, ਕੀ ਹਾਲ ਚਾਲ ਜੇ ਸਾਰਿਆਂ ਦਾ? ਤੇ ਅੱਜ ਆਪਾਂ ਚੱਲੇ ਆਂ ਜੀ Jagga boss ਟਰੈਕਟਰਾਂ ਵਾਲਾ ਜਿਹੜਾ ਵਾ, ਉੱਥੇ ਚੱਲੇ ਆਂ। ਤੇ ਆਜੋ ਅੱਜ ਆਪਾਂ ਟਰੈਕਟਰਾਂ ਦਾ ਜੋੜ ਵਿਖਾਉਂਦੇ ਆਂ ਤੁਹਾਨੂੰ ਤੇ ਕਿੱਦਾਂ ਲਾਉਂਦੇ ਆ ਜੋੜ, ਤੇ ਵੇਖਿਓ ਪੂਰਾ ਵਲੌਗ। ਇਹ ਆ ਗਏ ਆ ਜੀ ਪਿੰਡ ਊਧਨਵਾਲ ਹੁਣ ਆਪਾਂ, ਤੇ ਇੱਥੋਂ ਨਾਲ ਹੀ ਥੋੜ੍ਹਾ ਜਿਹਾ ਅੱਗੇ ਜਾ ਕੇ ਤੇ ਜੱਗੇ ਬੌਸ ਦਾ ਪਿੰਡ ਆ।
ਇੱਧਰ ਆ ਗਿਆ ਵਾ ਜੀ ਸਕੂਲ ਤੇ ਨਾਲ ਹੀ ਗੁਰਦੁਆਰਾ ਸਾਹਿਬ ਆ। ਇੱਧਰ ਆ ਗਿਆ ਜੀ ਭਗਤਪੁਰ, ਜੱਗੇ ਬੌਸ ਦਾ ਪਿੰਡ ਆ ਤੇ ਇੱਥੇ ਨਾਲ ਹੀ ਉਹ ਚੱਲਦਾ ਟਰੈਕਟਰਾਂ ਦਾ ਜ਼ੋਰ। ਤੇ ਆ ਜਾਓ ਹੁਣ ਆਪਾਂ ਪਹੁੰਚਦੇ ਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ Jagga boss tractor ਵਾਲਿਆਂ ਕੋਲ।
ਇੱਧਰ ਆ ਗਿਆ ਜੀ ਸਾਹਮਣੇ ਬੋਰਡ, ਯੱਕਾ ਟਰੈਕਟਰ ਬੌਸ 47। ਬਾਕੀ ਇਹ ਥੋੜ੍ਹੀ ਜਿਹੀ ਜਗ੍ਹਾ ਉਹਨਾਂ ਰੱਖੀ ਹੈ ਇੱਥੇ ਵੀ। ਤੇ ਇੱਧਰ ਅੱਜ ਲੱਗੇ ਆ ਦੋ ਟਰੈਕਟਰ, ਦੋਵੇਂ 3630 ਆ ਨਿਊ ਹੋਲੈਂਡ। ਤੇ ਇੱਧਰ ਆਉਣ ਡਿਆ ਜੀ Jagga boss ਤੁਰਿਆ। ਤੇ ਬਾਕੀ ਵੇਖ ਲਓ। ਪਹਿਲਾਂ ਜੋੜ ਜਿਹੜਾ ਇਹ ਛੋਟੀਆਂ ਹੱਲਾਂ ਸੀ ਤੇ ਇਹ ਆ ਗਈਆਂ ਹੁਣ 25 ਹੱਲਾਂ। ਇੱਧਰ ਪਾਉਣ ਡੈ ਪਏ ਆ ਪਤੰਦਰ ਟਰੈਕਟਰ ਮਗਰ, ਤੇ ਹੁਣ ਵੱਜੂਗਾ 25 ਹੱਲਾਂ ਦਾ ਜੋੜ। ਤੇ ਹੁਣ ਵੇਖਦੇ ਆਂ, ਵੇਖਣ ਨੂੰ ਵੇਖੋ ਕਿੱਡੀਆਂ ਤਗੜੀਆਂ ਲੱਗਣ ਡੀਆਂ। ਬਾਕੀ ਅੱਜ ਤੁਹਾਨੂੰ ਦੋਵਾਂ ਟਰੈਕਟਰਾਂ ਦੇ ਜੋੜ ਵਿਖਾਲਾਂਗੇ ਤੇ ਪੂਰਾ ਵੇਖਿਓ ਵਲੌਗ ਐਂਡ ਤੱਕ। ਹੁਣ ਤੁਸੀਂ ਇੱਧਰ ਪੈ ਗਈਆਂ ਜੀ ਹੱਲਾਂ, 25 ਹੱਲਾਂ। ਇੱਧਰ ਅੱਗੇ ਛੋਟੀਆਂ ਪਾਈਆਂ। ਇੱਧਰ ਹੋ ਗਈ ਆ ਜੀ ਤਿਆਰੀ ਟਰੈਕਟਰ ਦੀ। ਹੁਣ ਟਰੈਕਟਰ ਤੇ ਪੂਰਾ ਚੁੱਕਿਆ ਜਾਣ ਡਿਆ ਹੱਲਾਂ ਦੇ ਭਾਰ ਨਾਲ ਹੀ।
ਇੱਧਰ ਨੂੰ ਵੱਜਦੀਆਂ ਨਾ ਹੁਣ ਥਾਪੀਆਂ, ਜਿਨ੍ਹਾਂ ਨੂੰ ਮਾਣ ਹੁੰਦਾ ਆਪਣੇ ਆਪ ਤੇ। ਸਿੱਧੂ ਮੂਸੇ ਵਾਲੇ ਨੇ ਕਿਹਾ ਨਾ, ਜੋੜ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ। ਇੱਧਰ ਨੂੰ ਲੱਗਦਾ ਜੇ ਪੂਰਾ ਜ਼ੋਰ ਟਰੈਕਟਰ ਦਾ ਤੇ ਵੱਜਦੀਆਂ ਥਾਪੀਆਂ, ਪੂਰੀ ਜਾਨ ਪਈ ਟਰੈਕਟਰ 'ਚ। ਕਰੋ ਚੈੱਕ ਹੱਲਾਂ।
ਇੱਧਰ ਭਲਵਾਨ ਸਾਹਿਬ ਸਕੂਟਰੀ ਦਾ ਜੋੜ ਵੀ ਮਰਵਾਉਣ ਡੈ ਪਏ ਆ। ਕਰੋ ਬੈਟਰੀ ਵਾਲੀ ਸਕੂਟਰੀ ਦਾ ਜੋੜ ਚੈੱਕ ਕਰੋ। ਇੱਧਰ ਤੇ ਇੱਕ ਦਾ ਤੇ ਹੋ ਗਿਆ ਜੇ ਹੁਣ ਜੋੜ ਐ, ਤੇ ਇੱਧਰ ਦੂਜਾ ਖੜਾ ਨਿਊ ਹੋਲੈਂਡ। ਹੁਣ ਲੱਗੇ ਆ ਜੀ ਇਹਦਾ ਵੀ ਜੋੜ ਮਰਵਾਉਣ। ਇਹਦਾ ਵੀ ਵੇਖਿਓ ਹੁਣ ਵੀਡੀਓ ਐਂਡ ਤੱਕ ਪੂਰੀ। ਇੱਧਰ ਪਿਆ ਜੀ 16 ਫੁੱਟਾ ਰੂਟਾਵੇਟਰ। ਉੱਧਰ ਬਾਈ ਮਾਲਵੇ ਵਾਲੀ ਸਾਈਡ ਤੋਂ ਆਏ ਸੀ, ਉਹ ਕਹਿੰਦੇ ਆਪਾਂ ਇੱਕ ਵਾਰੀ ਫੇਰ ਜੋੜ ਵੇਖਣਾ ਵਾ, ਤੇ ਇੱਧਰ ਫੇਰ ਕਰਤਾ ਵਾ ਚਾਲੂ। ਕਰੋ ਚੈੱਕ ਹੱਲਾਂ ਦੇ ਟਰੈਕਟਰ ਦਾ ਜੋੜ, ਪੂਰੀ ਅੱਤ ਕਰਵਾਉਂਦੇ ਆ। ਇੱਧਰ ਜਾਂਦਾ ਖੁੱਭਦਾ ਪੂਰਾ ਥੱਲੇ। ਇੱਧਰ ਵੇਖੋ, ਹੈ ਤਾਂ ਸਹੀ, ਕੋਈ ਨਾ ਕੋਈ ਪਾਵਰ ਵਿੱਚ ਟਰੈਕਟਰ ਦੇ ਪਾ ਦਿੰਦੇ ਜਿਹੜਾ ਰੁਕਦਾ ਹੀ ਨਹੀਂ ਆ। ਇਹ Jagga boss ਹੈ, Jagga boss. ਇੱਧਰ ਤਵੀਆਂ ਕਰੋ ਚੈੱਕ, ਪ੍ਰੈਸ਼ਰ ਵਾਲੀਆਂ ਵਾ ਤੇ ਪੂਰੀ ਅੱਤ ਕਰਾਉਂਦੇ ਵੀ ਟਰੈਕਟਰਾਂ ਮਗਰ ਪਾ ਕੇ। 16 ਫੁੱਟੀਆਂ ਹੋਣੀਆਂ ਇਹ ਵੀ ਪੂਰੀ। ਹੁਣ ਇਹ ਟਰੈਕਟਰ ਦਾ ਵੇਟ ਲਾ ਕੇ ਤੇ ਲੱਗੇ ਆ ਦੂਜੇ ਟਰੈਕਟਰ 'ਚ ਪਾਉਣ। ਤੇ ਪੂਰਾ ਇੱਧਰ ਵੀ ਜੋੜ ਹੋਊਗਾ ਟਰੈਕਟਰ ਦਾ। ਤੇ ਹੁਣ ਵੇਖਦੇ ਆਂ ਇੱਧਰ ਕੀ ਬਣਦਾ ਟਰੈਕਟਰ ਦਾ। 3630 ਹੈ ਇਹ ਵੀ। ਤੇ ਸਾਰਾ ਵੇਟ ਹੁਣ ਉੱਧਰ ਕਰਨਗੇ ਖੋਲ੍ਹ ਕੇ। ਬਾਕੀ ਇੱਕ ਟਰੈਕਟਰ ਦੀ ਤੇ ਪੂਰੀ ਅੱਤ ਹੋ ਗਈ ਆ। ਤੇ ਇੱਧਰ ਭਲਵਾਨ ਨੇ ਲਾ ਤਾ ਜੇ ਵੇਟ ਤੇ ਹੁਣ ਇੱਧਰ ਲੱਗਾ ਪੈਣ। ਕਰੋ ਚੈੱਕ। ਬਾਕੀ ਇਹਦਾ ਵੀ ਹੁਣ ਜੋੜ ਵੇਖਦੇ ਆਂ ਆਪਾਂ ਕੀ ਬਣਦਾ ਵਾ।
ਜਿਹੜੀ ਵੀਡੀਓ ਨੇ ਹੱਥ ਕਰਾਈ ਨਾ ਪਹਿਲਾਂ ਤੇਰੇ ਤੋਂ ਆਉਣ ਤੋਂ, ਭਾਈ ਨੂੰ ਪੁੱਛੋ, ਟਰੈਕਟਰ ਸੈਟਿੰਗ ਬਹੁਤ ਹੋਈ ਇੱਥੇ ਲਿਫਟ ਦੀ।
ਹਾਂ।
ਪਹਿਲਾਂ ਐ ਘੁੰਮੀ ਜਾਂਦਾ।
ਹਾਂ।
ਕਾਹਲੀ ਤੇ ਨਹੀਂ ਕਰਨ ਡਏ ਵੀ ਛੇਤੀ ਛੇਤੀ ਚੱਲ ਜਾਣ?
ਮੈਂ ਕਿਹਾ ਕੋਈ ਗੱਲ ਈ ਨਹੀਂ ਜੀ, ਚਾਹੇ ਸਾਰੀ ਰਾਤ ਲੱਗੇ ਰਹੋ ਅੱਜ।
ਪੂਰੀ ਤਸੱਲੀ ਕਰਾਤੀ।
ਨਹੀਂ, ਪਛਾਣ ਪਛਾਣ।
ਕੋਈ ਗਰਮ ਨਹੀਂ ਆ ਟਰੈਕਟਰ।
ਜਾਂਦੇ, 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 ਪਛਾਣ। ਕਰਦੇ, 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 ਕਰਦੇ।
ਆਹ ਲਓ।
ਹਨਾ, ਮੈਨੂੰ ਪਤਾ ਜੀ, ਉਹਦਾ ਮੀਟਰ ਥੋੜ੍ਹਾ ਜਿਹਾ ਉੱਪਰ ਖੜਦਾ ਜੀ, ਇਹਦਾ ਥੱਲੇ ਖੜਦਾ ਜੀ।
ਅੱਜ ਭਾਈ ਹੋਣਾਂ ਦਾ ਚੱਲੇ ਆਂ ਤੇ ਕਿਤੇ ਭਾਈ ਹੋਣਾਂ ਦਾ ਰਵਾਂਗੇ।
ਆਉਂਦਾ ਤਾਂ ਹੈ।
ਇੱਧਰ ਪੈ ਗਈਆਂ ਜੀ ਹੱਲਾਂ ਦੂਜੇ ਟਰੈਕਟਰ ਮਗਰ ਤੇ ਉਹਨੂੰ ਕਰਤਾ ਹੁਣ ਸਾਈਡ ਤੇ। ਤੇ ਹੁਣ ਵੇਖਦੇ ਆਂ ਇਹਦਾ ਵੀ ਜ਼ੋਰ। ਹੋ ਗਈ ਪੂਰੀ ਤਿਆਰੀ ਹੁਣ।